ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਆਪਾਂ ਖੜੇ ਹਾਂ ਗੁਰਦੁਆਰਾ ਪ੍ਰਮੇਸ਼ਰਦੁਆਰ ਸਾਹਿਬ ਵਿਖੇ। ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ dhadrianwale ਵੱਲੋਂ ਜਿਹੜਾ ਸਥਾਨ ਨੂੰ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਸੰਸਥਾ ਵੱਲੋਂ ਹੀ ਇੱਕ ਸਟੋਰ ਓਪਨ ਕੀਤਾ ਗਿਆ ਸੀ, ਪ੍ਰਮੇਸ਼ਰਦੁਆਰ ਡੀਅਰ ਮੋਮ ਸਟੋਰ। ਇਹਦੇ ਵਿੱਚ ਸਾਰੇ ਪ੍ਰੋਡਕਟ ਆਰਗੈਨਿਕ ਨੇ। ਇਹ ਇਹਦੇ ਵਿੱਚ ਜਿੰਨੀਆਂ ਮਠਿਆਈਆਂ ਬਣਦੀਆਂ ਨੇ, ਉਹ ਦੇਸੀ ਘਿਓ ਦੀਆਂ, ਪਿਓਰ ਦੇਸੀ ਘਿਓ ਦੀਆਂ, ਘਰ ਦੇ ਦੇਸੀ ਘਿਓ ਦੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਆਪਣਾ ਹੀ ਡੈਰੀ ਫਾਰਮ ਹੈ। ਡੈਰੀ ਫਾਰਮ ਦੀ ਵੀਡੀਓ ਆਪਾਂ ਚੈਨਲ ਦੇ ਉੱਤੇ ਪਾਈ ਸੀ, ਤੁਸੀਂ ਦੇਖ ਸਕਦੇ ਹੋ। ਤੇ ਆਪਣਾ ਦੁੱਧ ਹੈ ਘਰ ਦਾ, ਘਰ ਦੀਆਂ ਗਾਵਾਂ ਦਾ ਪਿਓਰ ਦੁੱਧ, ਤੇ ਪਿਓਰ ਦੁੱਧ ਤੋਂ ਬਣਿਆ ਪਿਓਰ ਖੋਇਆ, ਪਿਓਰ ਮਠਿਆਈਆਂ, ਸਾਰੇ ਪ੍ਰੋਡਕਟ ਜਿਹੜੇ ਨੇ ਉਹ ਇੱਥੇ ਤਿਆਰ ਹੁੰਦੇ ਨੇ ਗੁਰਦੁਆਰਾ ਸਾਹਿਬ ਵਿਖੇ ਹੀ। ਤੇ ਉਹਦੇ ਰਿਲੇਟਡ ਅਸੀਂ ਕਈ ਚੀਜ਼ਾਂ ਜਿਹੜੀਆਂ ਨੇ ਉਹ ਨਵੀਆਂ ਐਡ ਆਨ ਕੀਤੀਆਂ ਸੀ, ਤੇ ਮੈਂ ਸੋਚਦਾ ਸੀ ਕਾਫੀ ਦਿਨਾਂ ਤੋਂ ਕੋਈ ਵੀਡੀਓ ਨਹੀਂ ਪਈ ਸਟੋਰ ਦੀ, ਤੇ ਅੱਜ ਆਪਾਂ ਇਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਜਾਣਕਾਰੀ ਦੇਣੀ ਹੈ। ਇੱਕ ਤਾਂ ਜਿੰਨੇ ਬੰਦੇ ਇੱਥੋਂ ਰੋਡ ਤੋਂ ਕ੍ਰੋਸ ਕਰਦੇ ਨੇ, ਇਹ ਗੁਰਦੁਆਰਾ ਪ੍ਰਮੇਸ਼ਰਦੁਆਰ ਸਾਹਿਬ ਸੰਗਰੂਰ ਰੋਡ ਦੇ ਉੱਤੇ ਪਟਿਆਲਾ ਤੋਂ ਤੇਰਾਂ ਕਿਲੋਮੀਟਰ ਜਦੋਂ ਨੂੰ ਆਪਾਂ ਭਵਾਨੀਗੜ੍ਹ ਨੂੰ ਜਾਈਦਾ, ਰਸਤੇ ਦੇ ਵਿੱਚ ਆਉਂਦਾ। ਇਸ ਗੁਰਦੁਆਰਾ ਸਾਹਿਬ ਜਦੋਂ ਤੁਸੀਂ ਰੁਕੋਗੇ ਤਾਂ ਤੁਹਾਨੂੰ ਨਾਲ ਜਿਹੜੀ ਸਭ ਤੋਂ ਨਵੀਂ ਚੀਜ਼ ਸ਼ੁਰੂ ਕੀਤੀ ਹੈ, ਉਹ ਸੀ ਆਹ ਕਾਊਂਟਰ ਲਾਇਆ ਗਰਮ ਗਰਮ ਜਲੇਬੀ ਦਾ। ਜਿਹੜੀ ਅਸੀਂ ਛੋਟੀ ਜਲੇਬੀ ਹੁੰਦੀ ਹੈ, ਰੜੀ ਜਲੇਬੀ, ਉਹ ਅਸੀਂ ਤਿਆਰ ਕਰਨ ਲੱਗ ਗਏ ਹੁਣ ਇੱਥੇ। ਜਦੋਂ ਤੁਸੀਂ ਆਓਗੇ ਤੁਹਾਨੂੰ ਨਾਲ ਕੇਸਰ ਦਾ ਦੁੱਧ ਮਿਲੇਗਾ ਤੇ ਨਾਲ ਤੁਹਾਨੂੰ ਗਰਮ ਜਲੇਬੀਆਂ ਜਿਹੜੀਆਂ ਖਾਣ ਨੂੰ ਉਹ ਮਿਲਣਗੀਆਂ, ਸਵਾਦ ਸਵਾਦ, ਬਹੁਤ ਘੈਂਟ ਜਲੇਬੀਆਂ ਬਣਦੀਆਂ ਨੇ। ਜਦੋਂ ਕਦੀ ਆਓ ਤੁਸੀਂ ਇਸ ਰਸਤੇ ਤੋਂ ਲੰਘੋ, ਤੁਸੀਂ ਇੱਥੇ ਜ਼ਰੂਰ ਸਟਾਪ ਲਾ ਕੇ ਤੇ ਇਹ ਜਲੇਬੀਆਂ ਨੂੰ ਜਿਹੜਾ ਟੇਸਟ ਕਰਕੇ ਤੁਸੀਂ ਜਾਇਓ। ਤੇ ਆਪਾਂ ਦੋ ਚਾਰ ਪ੍ਰੋਡਕਟ ਹੋਰ ਐਡ ਕੀਤੇ ਨੇ ਵਿੱਚ ਇੱਦਾਂ ਦੇ, ਜਿਵੇਂ ਹੁਣ ਸੀਜ਼ਨ ਠੰਡ ਦਾ ਆ ਗਿਆ, ਪਹਿਲਾਂ ਆਪਣਾ ਮਿਲਕ ਬਦਾਮ ਜਿਹੜਾ ਗਰਮੀਆਂ 'ਚ ਉਹ ਪੂਰਾ ਮਸ਼ਹੂਰ ਸੀ, ਬਹੁਤ ਸਵਾਦ ਮਿਲਕ ਬਦਾਮ ਆਪਾਂ ਬਣਾਉਂਦੇ ਸੀ ਇੱਥੇ। ਉਹ ਮਿਲਕ ਬਦਾਮ ਹਜੇ ਵੀ ਚੱਲੀ ਜਾਂਦਾ ਸਿਆਲਾਂ ਦੇ ਵਿੱਚ ਵੀ। ਤੇ ਨਾਲ ਅਸੀਂ ਠੰਡ ਨੂੰ ਧਿਆਨ 'ਚ ਰੱਖ ਕੇ ਦੋ ਚਾਰ ਚੀਜ਼ਾਂ ਹੋਰ ਐਡ ਆਨ ਕੀਤੀਆਂ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਨਾਲੇ ਬਾਕੀ ਦੇ ਪ੍ਰੋਡਕਟ ਤੁਹਾਨੂੰ ਜਿਹੜੇ Shop ਦੇ ਅੰਦਰ ਨੇ ਉਹ ਵੀ ਦੱਸਾਂਗੇ। ਤੇ ਆਹ ਜਲੇਬੀਆਂ ਮੈਂ ਤੁਹਾਨੂੰ ਜ਼ਰੂਰ ਰਿਕੁਐਸਟ ਕਰਦਾ, ਤੁਸੀਂ ਜਦੋਂ ਵੀ ਇੱਥੋਂ ਲੰਘੋ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ, ਕਿਸੇ ਦਾ ਜਿਹੜੇ ਮਿੱਠਾ ਖਾਣ ਦੇ ਸ਼ੌਕੀਨ ਨੇ, ਉਹ ਆ ਜਲੇਬੀਆਂ ਜ਼ਰੂਰ ਖਾ ਕੇ ਜਾਇਓ, ਇੱਕ ਵਾਰ ਟੇਸਟ ਕਰਕੇ ਜਾਇਓ। ਜਿਹੜੇ ਜਿਹੜੇ ਹੈ ਨੇ ਨਾ ਖਾਣ ਪੀਣ ਦੇ ਸ਼ੌਕੀਨ, ਤੇ ਉਹ ਇੱਕ ਵਾਰ ਮੇਰੀ ਗੱਲ ਮੰਨ ਕੇ ਜ਼ਰੂਰ ਜਲੇਬੀਆਂ ਸਾਡੀਆਂ ਖਾ ਕੇ ਤੁਸੀਂ ਜਾਇਓ। ਤੇ ਆਪਾਂ ਅੰਦਰ ਤੁਹਾਨੂੰ ਦਿਖਾਉਂਦੇ ਹਾਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਅਸੀਂ ਸਿਆਲਾਂ ਨੂੰ ਧਿਆਨ 'ਚ ਰੱਖ ਕੇ ਨਵੀਆਂ ਐਡ ਆਨ ਕੀਤੀਆਂ ਨੇ, ਤਾਂ ਕਿ ਜਦੋਂ ਤੁਸੀਂ ਆਓ ਤੇ ਤੁਸੀਂ ਇੱਥੋਂ ਉਹ ਚੀਜ਼ਾਂ ਨੂੰ ਲੈ ਕੇ ਵੀ ਜਾ ਸਕਦੇ ਹੋ। ਤੇ ਆਪਾਂ ਉਹ ਚੀਜ਼ਾਂ ਤੁਹਾਨੂੰ ਸਾਰੀਆਂ ਦਿਖਾਉਂਦੇ ਹਾਂ। ਆਜੋ ਅੰਦਰ ਨੂੰ ਆਜੋ। ਹਾਂਜੀ, ਆਜੋ। ਇਹ ਸਾਡੇ ਹੁਣ ਸਟੋਰ ਦਾ ਵਿਊ ਹੈ। ਤੁਸੀਂ ਪਹਿਲਾਂ ਵੀ ਵੀਡੀਓ ਦੇਖੀਆਂ ਹੋਈਆਂ ਨੇ, ਜਿਹਦੇ ਵਿੱਚ ਅਸੀਂ ਤੁਹਾਨੂੰ ਬੜੇ ਪ੍ਰੋਡਕਟ ਦਿਖਾਏ ਸੀ। ਜਿਵੇਂ ਆਹ ਸਾਡੇ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰ ਨੂੰ ਹੋ ਕੇ ਤੁਸੀਂ ਆਹ ਵੀ ਦਿਖਾ ਦਿਓ। ਆਹ ਸਾਡੇ ਸ਼ੱਕਰਪਾਰੇ ਜਿਹੜੇ ਗੁੜ ਵਾਲੇ ਨੇ, ਆਹ ਖੰਡ ਵਾਲੇ ਨੇ। ਆਹ ਦੇਖੋ ਜਿਹੜੀਆਂ ਅਸੀਂ ਨਵੀਂ ਚੀਜ਼ਾਂ ਐਡ ਕੀਤੀਆਂ ਨੇ। ਇੱਕ ਤਾਂ ਅਸੀਂ ਆਹ ਕੀਤਾ ਹੈ ਦੇਸੀ ਘਿਓ ਦਾ ਸਾਡਾ ਪਤੀਸਾ, ਜਿਹੜਾ ਕਿ ਬੜਾ ਸਪੈਸ਼ਲ ਸਾਡਾ ਰਿਹਾ। ਨੇੜੇ ਦਿਖਾ ਦਿਓ। ਇਹ ਸਪੈਸ਼ਲ ਦੇਸੀ ਘਿਓ ਦਾ ਪਤੀਸਾ ਹੈ। ਇਹਦਾ ਵੀ ਤੁਸੀਂ ਜਦੋਂ ਕਿਤੇ ਆਓਗੇ ਨਾ, ਇਹਨੂੰ ਟੇਸਟ ਕਰਕੇ ਦੇਖੋਗੇ, ਤੁਹਾਨੂੰ ਇਲਾਕੇ 'ਚ ਇੱਦਾਂ ਦਾ ਨਹੀਂ ਮਿਲਣਾ। ਤੁਸੀਂ ਜੇ ਹੋਰ ਕਿਤੋਂ ਖਰੀਦਿਆ, ਕਦੀ ਖਾਧਾ ਹੈ ਨਾ।
ਤੇ ਆਹ ਅਸੀਂ ਨਾਲ ਐਡ ਕੀਤੀ ਹੈ ਜਿਹੜੀ ਸਾਡੀ ਵੇਸਣ ਦੀ ਪੰਜੀਰੀ, ਇਹ ਵੀ ਦੇਸੀ ਘਿਓ 'ਚ ਤਿਆਰ ਹੋਈ ਹੈ। ਤੇ ਵੇਸਣ ਦੀ ਪੰਜੀਰੀ ਹੁਣ ਅਸੀਂ ਜਿਵੇਂ ਠੰਡ ਦਾ ਸੀਜ਼ਨ ਹੈ ਤੇ ਗਰਮ ਚੀਜ਼ਾਂ ਦੀ ਲੋੜ ਹੁੰਦੀ ਹੈ ਨਾ, ਸਾਰੇ ਖਾਂਦੇ ਨੇ ਠੰਡ ਤੋਂ ਬਚਾਅ ਲਈ, ਤੇ ਇਹ ਤੁਸੀਂ ਘਰਾਂ ਵਿੱਚ ਲੈ ਕੇ ਜਾ ਸਕਦੇ ਹੋ। ਡਰਾਈ ਫਰੂਟ ਇਹਦੇ ਵਿੱਚ ਬਹੁਤ ਵੱਡੀ ਮਾਤਰਾ 'ਚ ਪਾਇਆ ਗਿਆ, ਖੋਪੇ ਦੀ ਗਿਰੀ, ਬਦਾਮ, ਕਾਜੂ, ਮਖਾਣੇ ਇਹਦੇ ਵਿੱਚ ਐਡ ਕੀਤੇ ਗਏ ਨੇ ਤੇ ਵੇਸਣ ਤੋਂ ਬਣੀ ਹੈ ਤੇ ਦੇਸੀ ਘਿਓ ਇਹਦੇ ਵਿੱਚ ਪਾਇਆ। ਮਿੱਠਾ ਲਾਈਟ ਰੱਖਿਆ ਕਿਉਂਕਿ ਅੱਜ ਕੱਲ੍ਹ ਹਰ ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਤੇ ਉਹਦੇ ਉਹਨੂੰ ਧਿਆਨ 'ਚ ਰੱਖ ਕੇ ਤਿਆਰ ਕੀਤੀ ਗਈ ਹੈ। ਤੇ ਨਾਲ ਹੀ ਆਪਾਂ ਤਿਆਰ ਕੀਤੀ ਹੈ ਆਟੇ ਦੀ ਪੰਜੀਰੀ। ਆਹ ਦੋਨੇ ਪੰਜੀਰੀਆਂ ਭਾਜੀ ਇੱਥੇ ਦਿਖਾ ਦਿਓ ਜਿਹੜੀਆਂ ਪਈਆਂ ਨੇ, ਇਹ ਆਟੇ ਵਾਲੀ ਪੰਜੀਰੀ ਹੈ ਤੇ ਆਹ ਹੈਗੀ ਹੈ ਦੂਜੀ ਸਾਡੀ ਵੇਸਣ ਦੀ ਪੰਜੀਰੀ। ਤੇ ਆਹ ਪਤੀਸਾ। ਇਹ ਸਾਡੀਆਂ ਤਿੰਨ ਆਈਟਮਾਂ ਇਸ ਸਿਆਲਾਂ ਦੇ ਵਿੱਚ ਅਸੀਂ ਸ਼ੁਰੂ ਕੀਤੀਆਂ ਨੇ। ਨਾਲ ਮਟਰ ਤੁਹਾਨੂੰ ਪਹਿਲਾਂ ਵੀ ਦਿਖਾਏ ਸੀ, ਆਪ ਅਸੀਂ ਇੱਥੇ ਬਣਾਉਂਦੇ ਹਾਂ, ਮਟਰ ਆਪ ਤਿਆਰ ਕਰਦੇ ਹਾਂ, ਮੱਠੀਆਂ ਆਪ ਤਿਆਰ ਕਰਦੇ ਹਾਂ। ਤੇ ਆਹ ਪਤੀਸਾ, ਜਿੰਨੀਆਂ ਪੰਜੀਰੀਆਂ ਤੁਹਾਨੂੰ ਇਹ ਦੱਸ ਰਹੇ ਹਾਂ, ਇਹ ਦੇਸੀ ਘਿਓ ਦੇ ਵਿੱਚ ਅਸੀਂ ਆਪ ਤਿਆਰ ਕਰਦੇ ਹਾਂ। ਇਹ ਬਾਹਰੋਂ ਕਿਤੋਂ ਨਹੀਂ ਪਰਚੇਜ਼ ਹੁੰਦੀਆਂ, ਇੱਥੇ ਤਿਆਰ ਹੁੰਦੀਆਂ ਨੇ। ਤੇ ਤੁਸੀਂ ਜਿਹੜੇ ਸ਼ੌਕੀਨ ਨੇ ਨਾ ਖਾਣ ਪੀਣ ਦੇ, ਲੋਕਲ ਨੇ, ਪਟਿਆਲੇ ਵਾਲੇ ਨੇ, ਸਮਾਣੇ ਵਾਲੇ, ਨਾਭੇ ਵਾਲੇ ਨੇ, ਉਹ ਜ਼ਰੂਰ ਇੱਥੇ ਆ ਕੇ ਇਹਨਾਂ ਚੀਜ਼ਾਂ ਨੂੰ ਟੇਸਟ ਕਰ ਸਕਦੇ ਆ ਤੇ ਘਰਾਂ ਨੂੰ ਲੈ ਕੇ ਜਾ ਸਕਦੇ ਆ। ਤੁਸੀਂ ਵਿਆਹਾਂ ਸ਼ਾਦੀਆਂ 'ਚ ਹੁਣ ਜਿਨ੍ਹਾਂ ਦੇ ਪ੍ਰੋਗਰਾਮ ਹੋਣੇ ਨੇ, ਘਰਾਂ 'ਚ ਵਿਆਹ ਨੇ, ਉਹ ਵੀ ਅਟੈਂਡ ਕਰਨ ਲੱਗਿਆਂ ਤੁਸੀਂ ਜ਼ਰੂਰ ਸਾਨੂੰ ਔਡਰ ਵਗੈਰਾ ਵੀ ਇੱਥੇ ਤੁਸੀਂ ਦੇ ਸਕਦੇ ਹੋ। ਤੇ ਨਾਲ ਆਪਾਂ ਜਿਵੇਂ ਸਾਡੇ ਬਿਸਕੁਟ ਨੇ, ਇਹ ਵੀ ਸਾਡੇ ਆਪਣੇ ਤਿਆਰ ਹੁੰਦੇ ਨੇ, ਬੇਕਰੀ ਦੀਆਂ ਆਈਟਮਾਂ। ਜਿੰਨੇ ਬਿਸਕੁਟ ਨੇ ਸਾਡੇ ਕੋਲ ਤਕਰੀਬਨ ਸੱਤ ਅੱਠ ਤਰ੍ਹਾਂ ਦੇ ਬਿਸਕੁਟ ਨੇ, ਉਹਦੇ ਵਿੱਚ ਦੇਸੀ ਘਿਓ ਵਾਲੇ, ਗੁੜ ਆਟੇ ਵਾਲੇ ਜਿਹੜੇ ਬਿਸਕੁਟ ਨੇ ਉਹ ਵੀ ਤਿਆਰ ਹੁੰਦੇ ਨੇ। ਤੇ ਆਹ ਮੂੰਗਫਲੀਆਂ ਅਸੀਂ ਸ਼ੁਰੂ ਕੀਤੀਆਂ। ਆਹ ਜਿਹੜੇ ਨੇ ਅਮਰੰਥ ਦੇ ਲੱਡੂ, ਜਿਹੜੇ ਚਲਾਈ ਦੇ ਲੱਡੂ ਹੁੰਦੇ ਨੇ, ਇਹਦੇ ਬਹੁਤ ਫਾਇਦੇ ਨੇ, ਇਹਦੇ ਵਿੱਚ ਪ੍ਰੋਟੀਨ ਜਿਹੜਾ ਬਹੁਤ ਜ਼ਿਆਦਾ ਹੁੰਦਾ ਤੇ ਪੁਰਾਣੇ ਬਜ਼ੁਰਗ ਖਾਂਦੇ ਹੁੰਦੇ ਸੀ। ਤੇ ਅਮਰੰਥ ਚਲਾਈ ਦਾ ਉਹ ਸਾਗ 'ਚ ਵੀ ਪਾਉਂਦੇ ਸੀ, ਕਈ ਚੀਜ਼ਾਂ 'ਚ ਪਾਉਂਦੇ ਸੀ ਤੇ ਮਜ਼ਬੂਤੀ ਲਈ ਆਹ ਚੀਜ਼ਾਂ ਵਰਤਦੇ ਹੁੰਦੇ ਸੀ। ਸੋ ਇਹ ਲੱਡੂ ਵੀ ਤੁਸੀਂ ਜਿਹੜੇ ਸ਼ੌਕੀਨ ਨੇ ਉਹ ਤੁਸੀਂ ਖਾ ਸਕਦੇ ਹੋ। ਤੇ ਆਜੋ ਅੱਗੇ ਨਾਲ ਆਹ ਸਾਡੇ ਆਟੇ ਜਿਹੜੇ ਨੇ, ਇਹਨਾਂ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਇਸ ਸਟੋਰ ਦੇ ਵਿੱਚ ਅੱਗੇ ਆ ਬਿਸਕੁਟ ਦਾ ਸੈਕਸ਼ਨ ਆ ਗਿਆ, ਇਸ ਤੋਂ ਬਾਅਦ ਆਹ ਸਾਡਾ ਆਟਿਆਂ ਦਾ ਸੈਕਸ਼ਨ ਆ ਗਿਆ। ਇਹਦੇ ਵਿੱਚ ਸਾਡੇ ਕੋਲ ਕੋਦਰੇ ਦਾ ਆਟਾ ਹੈ ਜਿਹੜਾ ਸਾਡਾ ਬਿਲਕੁਲ ਪਿਓਰ, ਤੁਸੀਂ ਵਰਤ ਕੇ ਦੇਖਿਓ, ਘਰ ਦੀ ਚੱਕੀ ਵਾਲਾ ਆਟਾ ਜਿਹਨੂੰ ਕਹਿੰਦੇ ਨੇ, ਕੋਦਰੇ ਦਾ ਆਟਾ ਸਾਡੇ ਕੋਲ। ਬਾਜਰੇ ਦਾ ਆਟਾ ਠੰਡ ਦੇ ਵਿੱਚ ਅਸੀਂ ਇਹ ਵੀ ਸ਼ੁਰੂ ਕੀਤਾ, ਸਿਆਲਾਂ ਦੇ ਵਿੱਚ ਬਾਜਰੇ ਦੇ ਆਟੇ ਦੀ ਵੀ ਲੋੜ ਪੈਂਦੀ ਹੈ। ਤੇ ਉਦੋਂ ਬਾਅਦ ਸਾਡੇ ਕੋਲ ਹੈਗਾ ਮੱਕੀ ਦਾ ਆਟਾ, ਆਹ ਜਿਹੜਾ ਨਾਲ ਇੱਥੇ ਮੱਕੀ ਦੇ ਆਟੇ ਦੇ ਵੀ ਥੱਲੇ ਪੈਕਟ ਪਏ ਨੇ। ਤੇ ਨਾਲ ਸਾਡੇ ਕੋਲ ਰਾਗੀ ਦਾ ਆਟਾ, ਮਲਟੀਗ੍ਰੇਨ ਆਟਾ ਤੇ ਸਾਡੀ ਘਰ ਦੀ ਬੀਜੀ ਹੋਈ ਕਣਕ, ਕਾਲੀ ਕਣਕ, ਬਲੈਕ ਵੀਟ ਜਿਹਨੂੰ ਕਹਿੰਦੇ ਨੇ, ਜਿਨ੍ਹਾਂ ਨੂੰ ਗਲੂਟਨ ਤੋਂ ਪ੍ਰੋਬਲਮ ਹੁੰਦੀ ਹੈ ਨਾ, ਗਲੂਟਨ ਤੋਂ ਜਿਨ੍ਹਾਂ ਨੂੰ ਅਲਰਜੀ ਆ, ਉਹ ਬਲੈਕ ਵੀਟ ਦਾ ਆਟਾ ਯੂਜ਼ ਕਰ ਸਕਦੇ ਨੇ। ਸ਼ੂਗਰ ਵਾਲੇ ਬੰਦੇ ਉਹ ਆਟਾ ਖਾ ਸਕਦੇ ਨੇ। ਤੇ ਉਹ ਜਿਨ੍ਹਾਂ ਨੂੰ ਨੋਰਮਲ ਕਣਕ ਤੋਂ ਅਲਰਜੀ ਹੈ, ਉਹ ਕਾਲੀ ਕਣਕ ਦਾ ਆਟਾ ਤੁਸੀਂ ਵਰਤ ਸਕਦੇ ਹੋ ਤੇ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਵੀ ਆਟੇ ਤੁਸੀਂ ਵਰਤ ਕੇ ਦੇਖਿਓ, ਮੱਕੀ ਦਾ ਆਟਾ ਸਾਡੇ ਵਾਲਾ ਸਪੈਸ਼ਲ ਵਰਤ ਕੇ ਦੇਖਿਓ, ਇਹ ਵੀ ਤੁਸੀਂ ਵਾਰ-ਵਾਰ ਆਓਗੇ ਜਦੋਂ ਇੱਕ ਵਾਰ ਤੁਸੀਂ ਇਹ ਆਟੇ ਨੂੰ ਵਰਤ ਲਿਆ। ਤੇ ਨਾਲ ਅਸੀਂ ਆਹ ਦੇਖੋ ਦੇਸੀ ਘਿਓ ਦੀਆਂ ਜਿਹੜੀਆਂ, ਇਹ ਸਾਡਾ ਦੇਸੀ ਘਿਓ ਵੀ ਹੈਗਾ ਸਾਡੇ ਕੋਲ, ਘਰ ਦੀਆਂ ਗਾਵਾਂ ਦਾ ਜਿਹੜਾ ਪਿਓਰ ਦੇਸੀ ਘਿਓ, ਘਰ ਦਾ ਦੇਸੀ ਘਿਓ ਵੀ ਤੇ ਮੱਝਾਂ ਵਾਲਾ ਦੇਸੀ ਘਿਓ ਵੀ, ਗਾਵਾਂ ਦਾ ਵੀ ਦੇਸੀ ਘਿਓ ਤੇ ਮੱਝਾਂ ਦਾ ਵੀ। ਕਈ ਰੇਟ ਕਹਿੰਦੇ ਆ ਵੀ ਰੇਟ ਦੱਸ ਦਿਆ ਕਰੋ। ਜਿਹੜਾ ਮੱਝਾਂ ਦਾ ਘਿਓ ਹੈ ਉਹ ਅਸੀਂ ਦਿੰਦੇ ਹਾਂ ਹਜ਼ਾਰ ਰੁਪਈਏ ਕਿੱਲੋ ਨੂੰ, ਤੇ ਜਿਹੜਾ ਗਾਵਾਂ ਦਾ ਦੇਸੀ ਘਿਓ ਹੈ ਉਹ ਦਿੰਦੇ ਆ ਉੱਨੀ ਸੌ ਰੁਪਈਏ ਕਿਲੋ। ਤੇ ਇਹਦੀਆਂ ਦੋ ਪੈਕਿੰਗਾਂ ਹੈਗੀਆਂ ਸਾਡੇ ਕੋਲ, ਅੱਧਾ ਕਿਲੋ ਦੀ ਤੇ ਕਿਲੋ ਦੀ, ਦੋਨਾਂ ਦੀ। ਤੁਸੀਂ ਇਹ ਮੱਝਾਂ ਦੀ ਤੁਹਾਨੂੰ ਅੱਧਾ ਕਿਲੋ ਦੀ ਵੀ ਮਿਲ ਜੇਗੀ ਤੇ ਕਿਲੋ ਦੀ ਵੀ ਮਿਲ ਜੇਗੀ। ਪਲੱਸ ਨਾਲ ਅਸੀਂ ਨਵੀਂ ਪੈਕਿੰਗ ਸ਼ੁਰੂ ਕੀਤੀ ਹੈ ਜਿਹੜੀ ਪੰਜ ਕਿਲੋ ਦੀ। ਪੰਜ ਕਿਲੋ ਦੀ ਪੈਕਿੰਗ ਦੇ ਵਿੱਚ ਅਸੀਂ ਸਟੀਲ ਦੀ ਕੈਨੀ ਵੀ ਨਾਲ ਤੁਹਾਨੂੰ ਦਿੰਦੇ ਆ। ਸਟੀਲ ਦੀ ਕੈਨੀ ਆ ਦੇਖੋ ਤੁਸੀਂ ਪਿਆ ਦੇਖਿਆ, ਆ ਮੱਝਾਂ ਦਾ ਪਿਆ ਸਟੀਲ ਦੀ ਕੈਨੀ ਦੇ ਵਿੱਚ। ਇਹ ਕੈਨੀ ਨਾਲ ਦਿੰਦੇ ਆ ਤੇ ਪੰਜ ਕਿਲੋ ਦਾ ਇਹਦਾ ਰੇਟ ਲੱਗ ਜਾਂਦਾ। ਕੈਨੀ ਬਾਅਦ ਚ ਤੁਹਾਡੇ ਕੰਮ ਆ ਜਾਂਦੀ ਹੈ ਨਾ। ਇੱਕ ਇਹਦਾ ਖਾਸੀਅਤ ਇਹ ਆ ਕਿ ਜਿਵੇਂ ਇਹ ਪਲਾਸਟਿਕ ਦੇ ਡੱਬਿਆਂ 'ਚ ਨਹੀਂ ਹੈਗੇ, ਉਹਦੇ ਕਈ ਸਾਈਡ ਇਫੈਕਟ ਹੋ ਜਾਂਦੇ ਨੇ, ਜਾਂ ਤਾਂ ਫਿਰ ਇਹ ਗਲਾਸ 'ਚ ਸੈੱਟ ਰਹਿੰਦਾ ਕੱਚ ਦੇ 'ਚ, ਤੇ ਜਾਂ ਫਿਰ ਆ ਸਟੀਲ ਦੀ ਕੈਨੀ ਦੇ ਵਿੱਚ। ਇਹਦੇ ਵਿੱਚ ਇਹਦੇ ਜਿਹੜੇ ਨਿਊਟ੍ਰੀਸ਼ਨ ਵੈਲਿਊ ਆ ਜਿਹੜੀ ਘਿਓ ਦੀ, ਉਹ ਵੀ ਬਰਕਰਾਰ ਰਹਿੰਦੀ ਜਦੋਂ ਆਪਾਂ ਸਟੀਲ ਦੇ ਵਿੱਚ ਇਹਨੂੰ ਦਿੰਦੇ ਆ। ਤੇ ਨਾਲ ਸਾਡੇ ਸਿਮਰ ਭਾਜੀ ਵੀ ਹੈਗੇ ਨੇ, ਉਹਨਾਂ ਨੂੰ ਮੈਂ ਕਹਾਂਗਾ ਤੁਸੀਂ ਵੀ ਵੀਡੀਓ 'ਚ ਆ ਜਾਓ। ਇੱਕ ਮਿੰਟ ਤੁਹਾਨੂੰ ਆ ਦਿੰਦਾ ਮੈਂ ਮਾਈਕ ਲਾ ਕੇ। ਆ ਜਾਓ, ਆ ਜਾਓ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ। ਤੇ ਇਹਨਾਂ ਨੂੰ ਦੱਸੋ ਆਪਣੇ।
ਆਪਾਂ ਨਵੇਂ ਆਪਣੀ ਇੱਕ ਨਵੀਂ ਆਈਟਮ ਹੋਰ ਆਈ ਹੈ ਵੀਰੇ, ਹਨੀ।
ਹਾਂਜੀ
ਵੇਖੋ ਜੀ, ਇਹ ਤਿੰਨ ਤਰ੍ਹਾਂ ਦਾ ਆ ਗਿਆ। ਪਹਿਲਾਂ ਇੱਕ ਤਰ੍ਹਾਂ ਦਾ ਹੀ ਸੀ ਆਪਣੇ ਕੋਲ, ਹੁਣ ਤਿੰਨ ਤਰ੍ਹਾਂ ਦਾ, ਮਤਲਬ ਕਿਲੋ ਵਾਲਾ, ਅੱਧਾ ਕਿਲੋ ਵਾਲਾ ਤੇ ਪਾਈਆ ਵਾਲਾ, ਤਿੰਨ ਤਰ੍ਹਾਂ ਦੀ ਕੁਆਂਟੀਟੀ।
ਜੀ। ਇਹ ਇਹ ਆ ਜਿਵੇਂ ਇਹ ਤੁਸੀਂ ਛੋਟੀ ਪੈਕੇਜਿੰਗ 'ਚ ਲੈ ਕੇ ਜਾ ਸਕਦੇ ਹੋ, ਛੋਟੀ ਪੈਕਿੰਗ ਹੈ ਇਹਦੀ, ਤੇ ਇਹ ਅੱਧਾ ਕਿਲੋ ਦੀ ਹੈ ਤੇ ਉਹ ਕਿਲੋ ਦੀ ਹੈ।
ਹਾਂਜੀ ਹਾਂਜੀ, ਇਹ ਪਾਈਆ ਭਾਜੀ, ਇਹ ਆਹ ਕਿਲੋ ਦੀ ਭਾਜੀ।
ਇਹਨਾਂ ਦੇ ਸਾਡੇ ਸਟੀਕਰ ਜਿਹੜੇ ਨੇ ਉਹ ਬਣ ਰਹੇ ਨੇ, ਤੇ ਇਹਦੇ ਉੱਤੇ ਅਸੀਂ ਇਹਦਾ ਪੂਰਾ ਨਿਊਟ੍ਰੀਸ਼ਨ ਵੈਲਿਊ ਸਾਰਾ ਕੁਝ ਇਹਦਾ ਲਿਖ ਕੇ ਦਾਂਗੇ। ਪ੍ਰੋਪਰ ਸੌ ਪਰਸੈਂਟ ਪਿਓਰ ਹਨੀ ਜਿਹੜਾ ਉਹ ਹੈ ਇਹ।
ਜਾਇਜ਼ ਰੇਟਾਂ ਤੇ ਬਿਲਕੁਲ ਪੰਜ ਸੌ ਰੁਪਏ ਕਿਲੋ। ਇਹ ਬਿਲਕੁਲ ਐਨ ਸ਼ੁੱਧ ਹੋ ਸ਼ੁੱਧ ਹੋਏਗਾ ਇਹ ਸ਼ੁੱਧ।
ਹਾਂ, ਦੇਖ ਲਓ ਰੇਟ ਵੀ ਕਈ ਕਹਿੰਦੇ ਆ ਦੱਸ ਦਿਓ ਸਾਨੂੰ, ਤੇ ਇਹ ਪੰਜ ਸੌ ਰੁਪਈਏ ਕਿਲੋ ਆ, ਤੇ ਇੱਕ ਸੌ ਤੀਹ ਦੀ ਆ ਢਾਈ ਸੌ ਗ੍ਰਾਮ ਵਾਲੀ ਜਿਹੜੀ ਉਹ ਡੱਬੀ ਆ, ਢਾਈ ਸੌ ਐਮ ਐਲ।
ਆ ਪਾਈਆ ਢਾਈ ਸੌ ਦਾ ਅੱਧਾ ਕਿਲੋ ਜੀ।
ਤੇ ਨਾਲ ਹੀ ਆਹ ਦੇਖੋ ਸਾਡੇ ਕੋਲ ਅੱਗੇ ਇਹ ਪਏ ਨੇ। ਆਹ ਸਾਡੇ ਕੋਲ ਇੱਕ ਆਇਆ ਜਿਹੜਾ extra virgin oil, ਜਿਹੜਾ coconut oil, ਨਾਰੀਅਲ ਦਾ ਤੇਲ ਐਕਸਟਰਾ ਵਰਜਨ।
Extra virgin coconut oil,
ਇਹ ਦੋ ਰੂਪਾਂ 'ਚ, ਇੱਕ ਐਕਸਟਰਾ ਵਰਜਨ ਹੈ, ਇਹ ਸਿੰਪਲ ਆ ਸਾਡੇ ਕੋਲ।
ਇੱਕ ਇਹ ਸਿੰਪਲ ਹੈ ਭਾਜੀ।
ਇਹ ਵੀ ਘਰ ਦਾ ਹੀ ਤਿਆਰ ਕੀਤਾ ਹੋਇਆ ਪਿਓਰ ਖੋਪੇ ਦੇ ਉੱਤੋਂ, ਤੇ ਇਹ ਵੀ ਤੁਸੀਂ ਵਰਤ ਕੇ, ਜਿਨ੍ਹਾਂ ਨੇ ਇਹ ਲੈ ਕੇ ਗਏ ਨੇ ਨਾ, ਤਾਂ ਸਾਨੂੰ ਬਹੁਤ ਵਧੀਆ ਰਿਸਪੌਂਸ ਆਇਆ। ਇਹ ਤੁਸੀਂ ਨਿਰਾ ਚਾਹ 'ਚ ਪਾ ਕੇ, ਕਿਸੇ ਚੀਜ਼ 'ਚ ਪਾ ਕੇ ਖਾ ਵੀ ਸਕਦੇ ਹੋ, ਚਮਚੇ ਨਾਲ ਖਾ ਸਕਦੇ ਹੋ, ਸਬਜ਼ੀ ਬਣਾ ਸਕਦੇ ਹੋ। ਤੇ ਇਹਨੂੰ ਤੁਸੀਂ ਆਪਣੇ ਸਿਰ 'ਚ, ਜਿਨ੍ਹਾਂ ਨੇ ਕਈ ਇਹਨੂੰ ਮਾਲਿਸ਼ ਵੀ ਕਰਦੇ ਆ, ਉੱਦਾਂ ਵੀ ਯੂਜ਼ ਕਰ ਸਕਦੇ ਆ। ਪੀਣ 'ਚ ਵੀ ਕਿਤੇ ਨਾ ਕਿਤੇ ਜਿੱਥੇ ਵੀ ਕਿਸੇ ਨੂੰ ਸਹੀ ਲੱਗਦਾ ਉਹ ਯੂਜ਼ ਕਰ ਸਕਦਾ ਇਹਨੂੰ।
ਇਹ ਸ਼ੁੱਧ ਹੋਣਗੇ ਜੀ ਦੋਵੇਂ ਤੇਲ, ਬਿਲਕੁਲ ਸ਼ੁੱਧ ਕੱਚੀ ਘਾਣੀ ਦੇ।
ਹਾਂਜੀ ਹਾਂਜੀ। ਤੇ ਨਾਲ ਹੀ ਸਾਡੇ ਕੋਲ ਸਾਡੀ ਘਰ ਦੀ ਸਰ੍ਹੋਂ ਬੀਜੀ ਹੋਈ ਜਿਹੜੀ, ਉਹਦਾ ਸਾਡੇ ਕੋਲ ਸਰ੍ਹੋਂ ਦਾ ਤੇਲ ਵੀ ਇੱਥੇ ਮੌਜੂਦ ਹੈਗਾ। ਇਹ ਵੀ ਤਿੰਨ ਪੈਕਿੰਗਾਂ ਵਿੱਚ ਸਾਡੇ ਕੋਲ ਹੈਗਾ, ਲੀਟਰ ਵਾਲੀ 'ਚ, ਦੋ ਲੀਟਰ ਵਾਲੀ ਤੇ ਪੰਜ ਲੀਟਰ ਵਾਲੀ।
ਆ ਲੀਟਰ, ਇੱਕ ਲੀਟਰ, ਦੋ ਲੀਟਰ ਤੇ ਪੰਜ ਲੀਟਰ।
ਤੇ ਨਾਲ ਹੀ ਸਾਡੇ ਕੋਲ ਆਹ ਔਰਗੈਨਿਕ ਪ੍ਰੋਡਕਟ ਨੇ, ਆਪਾਂ ਤੁਹਾਨੂੰ ਦੱਸੇ ਹੋਏ ਸੀ, ਜਿਵੇਂ ਸ਼ੱਕਰਾਂ ਸਾਡੀਆਂ, ਦੇਸੀ ਖੰਡ, ਸ਼ੱਕਰ, ਇਹ ਔਰਗੈਨਿਕ ਪ੍ਰੋਡਕਟ ਨੇ ਸਾਰੇ। ਆ ਜਿੰਨੇ ਨਟਸ ਪਏ ਆ ਇੱਥੇ ਹਨਾ, ਬਦਾਮ, ਕਾਜੂ ਸਾਰੇ। ਅਚਾਰ ਆਪਣੇ ਕੋਲ ਹੈਗੇ ਅੱਠ ਦਸ ਤਰ੍ਹਾਂ ਦੇ ਅਚਾਰ ਨੇ ਇੱਥੇ। ਤੇ ਇਹ ਮੁਰੱਬਾ ਸਾਡੇ ਕੋਲ ਬਹੁਤ ਸਾਡੀ ਸੇਲ ਇਹਦੀ ਹੋਈ ਆ, ਆਮਲੇ ਮੁਰੱਬੇ ਦੀ, ਗੁੜ ਵਾਲਾ ਮੁਰੱਬਾ, ਗੁੜ ਵਾਲੀ ਚਾਸ਼ਨੀ ਦਾ ਇਹ ਮੁਰੱਬਾ ਬਹੁਤ ਸੇਲ ਮਤਲਬ ਇੱਥੇ ਸਾਡੀ ਇਹਦੀ ਵਧੀਆ ਹੋਈ ਆ।
ਮੁਰੱਬਾ ਭਾਈ, ਹਾਂਜੀ, ਗੁੜ ਵਾਲੇ ਗੁੜ ਵਾਲੀ ਚਾਸ਼ਨੀ ਦਾ ਮੁਰੱਬਾ ਜੀ, ਗੁੜ ਵਾਲੀ ਚਾਸ਼ਨੀ ਦਾ।
ਗੱਚਕ ਰਿਉੜੀਆਂ ਹੁਣ ਜਿਵੇਂ ਸੀਜ਼ਨ ਹੈ, ਸਾਰੇ ਲੈ ਕੇ ਜਾਂਦੇ ਆ ਹਨਾ, ਘਰਾਂ 'ਚ ਖਾਂਦੇ ਆ, ਸ਼ੌਂਕ ਹੀ ਆ ਪੰਜਾਬੀਆਂ ਨੂੰ ਤਾਂ ਤਕਰੀਬਨ ਹੀ ਸਾਰਿਆਂ ਨੂੰ ਸ਼ੌਂਕ ਰਹਿੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਸਾਡੀ ਸਭ ਤੋਂ ਵਧੀਆ ਚੀਜ਼ ਅੱਗੇ ਜਿਹੜੀ ਹੈ, ਸਾਡਾ ਆ ਜਿਹੜਾ ਮਠਿਆਈਆਂ ਦਾ ਕਾਊਂਟਰ ਹੈ। ਇਹ ਦੇਖੋ, ਇਹਦੇ ਵਿੱਚ ਜਿੰਨੀਆਂ ਤੁਸੀਂ ਮਠਿਆਈਆਂ, ਮੈਂ ਕੈਮਰੇਮੈਨ ਨੂੰ ਕਹਾਂਗਾ ਦਿਖਾ ਦਿਓ ਇੱਥੋਂ ਸਾਰੀਆਂ ਜਿੰਨੀਆਂ ਮਠਿਆਈਆਂ ਤੁਸੀਂ ਆ ਲੱਡੂ ਸਾਰੇ ਦੇਖ ਰਹੇ ਹੋ, ਇਹਨਾਂ ਦੀ ਸ਼ਾਈਨਿੰਗ ਦੇਖੋ, ਇਹ ਬਿਲਕੁਲ ਫਰੈਸ਼ ਆਉਂਦੀਆਂ ਨੇ। ਤੁਹਾਨੂੰ ਮੈਂ ਜਾਣਕਾਰੀ ਲਈ ਦੱਸ ਦਿਆਂ, ਜਿੰਨੀ ਚੀਜ਼ ਅੱਜ ਆਉਂਦੀ ਹੈ ਉਹਦੀ ਜੇ ਇਹਦੀ ਜਿਹੜੀ ਸੈਲਫ ਲਾਈਫ ਹੈ ਉਹ ਬਹੁਤ ਘੱਟ ਹੁੰਦੀ ਹੈ, ਕਿਉਂਕਿ ਅਸੀਂ ਪ੍ਰੀਜ਼ਰਵੇਟਿਵ ਨਹੀਂ ਯੂਜ਼ ਕਰਦੇ ਕੋਈ ਬਹੁਤੇ ਇਹਦੇ ਵਿੱਚ, ਕਿਉਂਕਿ ਉਹ ਕੈਮੀਕਲ ਵਿੱਚ ਪੈਂਦੇ ਨੇ, ਉਹਦੇ ਨਾਲ ਇਹਨਾਂ ਦੀ ਸੈਲਫ ਲਾਈਫ ਜਿਹੜੀ ਉਹ ਬਹੁਤ ਵੱਧ ਜਾਂਦੀ ਹੈ। ਮੰਨ ਲਓ ਇੱਕ ਇੱਕ ਮਹੀਨਾ ਇਹ ਮਠਿਆਈਆਂ ਖਰਾਬ ਨਹੀਂ ਹੁੰਦੀਆਂ, ਆਮ ਲੋਕ ਇੱਦਾਂ ਕਰਦੇ ਨੇ, ਪਰ ਉਹਦੇ ਨਾਲ ਹੁੰਦਾ ਕੀ ਹੈ, ਸਾਡੀ ਸਿਹਤ ਨੂੰ ਨੁਕਸਾਨ ਹੁੰਦਾ। ਅਸੀਂ ਕੀ ਕਰਦੇ ਹਾਂ, ਜਿੰਨਾ ਕੁ ਤੁਸੀਂ ਖੋਇਆ ਘਰ ਬਣਾਓਗੇ, ਜਿੰਨਾ ਕੁ ਟਾਈਮ ਤੁਹਾਡਾ ਕੱਢਦਾ ਉਨਾ ਕੁ ਸਾਡਾ ਕੱਢਦਾ। ਸੋ ਅਸੀਂ ਇੱਥੇ ਸਿਰਫ ਦੋ ਦਿਨ ਰੱਖਦੇ ਹਾਂ, ਉਹਨਾਂ ਕੁ ਮਾਲ ਰੱਖਦੇ ਹਾਂ ਜਿਹੜਾ ਦੋ ਦਿਨ 'ਚ ਸੇਲ ਹੋ ਜੇ, ਉਦੋਂ ਬਾਅਦ ਫਿਰ ਤਾਜ਼ਾ ਬਣਦਾ। ਹਰ ਰੋਜ਼ ਡੇਲੀ ਆਈਟਮਾਂ ਸਾਡੀਆਂ ਤਾਜ਼ੀਆਂ ਬਣਦੀਆਂ ਨੇ ਜਿੰਨੀਆਂ ਵੀ ਨੇ।
ਇੱਕ ਨਵੀਂ ਆਈਟਮ ਆਪਣੇ ਭਾਜੀ ਐਡ ਕੀਤੀ ਹੈ, ਗਾਜਰ ਪਾਕ ਜੀ।
ਹਾਂਜੀ ਹਾਂਜੀ ਗਾਜਰ ਪਾਕ ਐਡ ਕੀਤਾ ਇਹਦੇ ਵਿੱਚ, ਬਾਕੀ ਤੇ ਸਾਰੀਆਂ ਮਠਿਆਈਆਂ ਉਹੀ ਨੇ। ਤੇ ਨਾਲ ਇੱਕ ਆਹ ਕਾਊਂਟਰ ਦਿਖਾ ਦਈਏ ਭਾਈ ਨੂੰ, ਇੱਧਰ ਆਹ ਵੀ ਦਿਖਾ ਦਿਓ ਇੱਧਰ ਸਾਡਾ।
ਆਪਣੇ ਕੋਲ ਗਰਮ ਗੁਲਾਬ ਜਾਮਣ ਤੇ ਗਜਰੇਲਾ ਜੀ,
ਆਹ ਦੇਖੋ ਸਾਡਾ ਗਜਰੇਲਾ, ਨੇੜੇ ਆ ਕੇ ਦਿਖਾ ਦਿਓ ਭਾਈ। ਆਹ ਸਾਡਾ ਗਜਰੇਲਾ ਤੇ ਆਹ ਸਾਡੇ ਗਰਮ ਗੁਲਾਬ ਜਾਮਨ ਨੇ ਜਿਹੜੇ ਇਹ ਅਸੀਂ ਹੁਣ ਨਵੇਂ ਐਡ ਕੀਤੇ ਆ, ਜਿਹੜਾ ਸਿਆਲਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਹੁਣ ਇਹ ਦੋ ਚੀਜ਼ਾਂ।
ਇਹ ਨਵੇਂ ਐਡ ਕੀਤੇ ਦੋਵੇਂ ਚੀਜ਼ਾਂ ਜੀ।
ਪਹਿਲਾਂ ਇੱਥੇ ਆਈਸਕ੍ਰੀਮ ਸੇਲ ਕਰਦੇ ਸੀ, ਕੁਲਫੀ ਜ਼ਿਆਦਾ ਜਾਂਦੀ ਸੀ, ਤੇ ਹੁਣ ਕੁਲਫੀ ਦੀ ਜਗ੍ਹਾ ਅਸੀਂ ਫਿਰ ਗਰਮ ਗੁਲਾਬ ਜਾਮਨ ਤੇ ਗਜਰੇਲਾ ਜਿਹੜਾ ਬਹੁਤ ਵਧੀਆ, ਕਿਉਂਕਿ ਜਿੰਨੇ ਖਾ ਕੇ ਜਾਂਦੇ ਨੇ ਟੇਸਟ ਵਧੀਆ, ਪਿਓਰ ਹੈ, ਸਾਰਾ ਕੁਝ ਫਰੈਸ਼ ਹੈ, ਸਭ ਤੋਂ ਵਧੀਆ ਗੱਲ।
ਹਾਂਜੀ ਹਾਂਜੀ ਇਹਦਾ ਵੀ ਰਿਸਪੌਂਸ ਬਹੁਤ ਵਧੀਆ ਮਿਲਦਾ ਪਿਆ ਭਾਜੀ।
ਤੇ ਉਹ ਚੀਜ਼ ਤੁਹਾਡੇ ਲਈ ਵੀ ਫਾਇਦਾ ਹੈ, ਸਿਹਤ ਲਈ ਵੀ, ਕਿਉਂਕਿ ਜਿੰਨਾ ਤੁਸੀਂ ਪੈਸਾ ਦੇਣਾ ਉਸੇ ਪੈਸੇ 'ਚ ਤੁਹਾਨੂੰ ਵਧੀਆ ਚੀਜ਼ ਮਿਲਦੀ ਹੈ, ਤਾਂ ਉਹ ਕਿੱਡੀ ਵਧੀਆ ਗੱਲ ਹੈ ਤੁਹਾਡੇ ਲਈ, ਸਾਰਿਆਂ ਲਈ, ਹੈ ਨਾ। ਤੇ ਇਹ ਭਾਈ ਸਾਹਿਬ ਦਾ ਜਿਹੜਾ ਉਪਰਾਲਾ ਬੜਾ ਵਧੀਆ ਉਹਨਾਂ ਵੱਲੋਂ ਜਿਹੜਾ ਸ਼ੁਰੂ ਕੀਤਾ ਗਿਆ। ਤੇ ਆਹ ਨਾਲ ਇੱਧਰ ਵੀ ਦਿਖਾ ਦਿਓ, ਆਹ ਸਾਡਾ ਬਦਾਨਾ, ਤੇ ਆਹ ਨੇੜੇ ਕਰਕੇ ਦਿਖਾ ਦਿਓ ਬਾਈ।
ਹਾਂ ਭਾਜੀ, ਬਾਲੂਸ਼ਾਹੀ ਰਹਿ ਗਈ ਸੀ ਆਪਣੀ
ਆਹ ਬਾਲੂਸ਼ਾਹੀ, ਇਹ ਵੀ ਬੜੀ ਸਪੈਸ਼ਲ ਹੈ ਸਾਡੀ, ਦੇਸੀ ਘਿਓ ਦੀ ਸਪੈਸ਼ਲ ਬਾਲੂਸ਼ਾਹੀ।
ਦੇਸੀ ਘਿਓ ਦੀ। ਬਦਾਨਾ ਵੀ ਭਾਜੀ ਆਪਣਾ।
ਬਦਾਨਾ ਵੀ ਅਸੀਂ ਹੁਣ ਸ਼ੁਰੂ ਕੀਤਾ, ਇਹਦੇ ਹਜੇ ਸਟਿੱਕਰ ਬਣਨੇ ਨੇ। ਤੇ ਆਹ ਜਿਹੜੀਆਂ ਮਠਿਆਈਆਂ ਇੱਧਰ ਪਈਆਂ ਨੇ ਵੀ, ਮਿਲਕ ਬਦਾਮ ਵੀ ਆਪਣਾ ਹਜੇ ਚੱਲੀ ਜਾਂਦਾ।
ਹਾਂਜੀ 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 ਭਾਜੀ ਬਿਲਕੁਲ।
ਤੇ ਨਾਲ ਅਸੀਂ ਇਹ ਵੀ ਕੀਤਾ ਹੁਣ ਪਨੀਰ ਵੀ ਆਪਣਾ ਤਿਆਰ ਕਰਦੇ ਹਾਂ, ਘਰ ਦਾ ਜਿਹੜਾ ਸਾਡਾ ਦੁੱਧ ਹੈ ਉਹਦਾ ਪਨੀਰ ਤਿਆਰ ਕਰਦੇ ਹਾਂ, ਤੇ ਨਾਲ ਅਸੀਂ ਦੁੱਧ ਵੀ ਸੇਲ ਕਰਦੇ ਹਾਂ। ਜਿਨ੍ਹਾਂ ਨੂੰ ਕੱਚਾ ਦੁੱਧ ਚਾਹੀਦਾ ਹੁੰਦਾ ਉਹ ਪੈਕਟਾਂ ਵਿੱਚ ਵੀ ਤੇ ਬੋਤਲਾਂ ਵਿੱਚ ਵੀ ਕੱਚਾ ਦੁੱਧ ਵੀ ਸਾਡੇ ਕੋਲ ਮੌਜੂਦ ਹੁੰਦਾ। ਜਿਨ੍ਹਾਂ ਨੂੰ ਦੁੱਧ ਚਾਹੀਦਾ ਹੁੰਦਾ ਉਹ ਕੱਚਾ ਦੁੱਧ ਵੀ ਲੈ ਕੇ ਜਾ ਸਕਦੇ ਆ। ਸਾਡੇ ਕੋਲ ਪਨੀਰ ਵੀ ਅਵੇਲੇਬਲ ਹੁੰਦਾ ਹਰ ਟਾਈਮ, ਉਹ ਪਨੀਰ ਵੀ ਲੈ ਕੇ ਜਾ ਸਕਦੇ ਆ। ਜਿਨ੍ਹਾਂ ਨੂੰ ਵੱਡਾ ਔਡਰ ਚਾਹੀਦਾ ਉਹ ਮੈਂ ਨੰਬਰ ਸਕਰੀਨ 'ਤੇ ਲਿਆ ਦਾਂਗਾ, ਤੁਸੀਂ ਉਸ ਨੰਬਰ 'ਤੇ ਕੰਟੈਕਟ ਕਰਕੇ ਸਾਡੇ ਨਾਲ ਆਪਣਾ ਕੋਈ ਔਡਰ ਵੀ ਪਾ ਸਕਦੇ ਹੋ। ਕੋਈ ਵਿਆਹ ਸ਼ਾਦੀ ਲਈ ਕਿਸੇ ਨੂੰ ਕੋਈ ਪ੍ਰੋਗਰਾਮ ਹੈ, ਮਠਿਆਈ ਚਾਹੀਦੀ ਹੈ, ਸੀਜ਼ਨ ਹੈ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹੁਣ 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 ਭਾਜੀ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਗਿਆ, ਹੁਣ ਹਰ ਇੱਕ ਨੂੰ ਜ਼ਰੂਰਤ ਹੈ ਦੁੱਧ ਦੀ।
ਹਾਂਜੀ ਬਿਲਕੁਲ ਜੀ, ਕਿਤੋਂ ਕਿਤੋਂ ਮਿਲਦਾ।
ਪਿਓਰ ਦੁੱਧ ਕਿਤੋਂ ਕਿਤੋਂ ਹੀ ਮਿਲਦਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੈਮੀਕਲ, ਹਰੇਕ ਚੀਜ਼ 'ਚ ਕੈਮੀਕਲ ਹੈ, ਇਸ ਕਰਕੇ ਸ਼ੁੱਧ ਪਿਓਰ ਦੁੱਧ ਆਪਣਾ ਸਾਡਾ।
ਹਾਂਜੀ ਹਾਂਜੀ ਅੱਜ ਕੱਲ੍ਹ ਤਾਂ ਪਾਣੀਆਂ 'ਚ ਪਾਊਡਰ ਪੈਂਦੇ ਨੇ ਅਤੇ ਉਹ ਸਾਰਾ ਉਹਦਾ ਦੁੱਧ ਹੀ ਬਣ ਜਾਂਦਾ। ਅਤੇ ਜੇ ਆਪਾਂ ਨੂੰ ਪਿਓਰ ਦੁੱਧ ਕਿਤੋਂ ਮਿਲਦਾ, ਪਿਓਰਿਟੀ ਵਾਲੀ ਚੀਜ਼ ਮਿਲਦੀ ਹੈ ਨਾ, ਸਾਡੀ ਸਿਹਤ ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇ ਸਿਹਤ ਲਈ ਕੋਈ ਚੀਜ਼ ਵਧੀਆ ਮਿਲਦੀ ਹੈ ਤਾਂ ਉਹ ਸਾਨੂੰ ਖਰੀਦਣੀ ਚਾਹੀਦੀ ਹੈ, ਖਾਣੀ ਚਾਹੀਦੀ ਹੈ, ਉਹਦਾ ਧਿਆਨ ਰੱਖਣਾ ਚਾਹੀਦਾ। ਅਤੇ ਭਾਈ ਸਾਹਿਬ ਦਾ ਤਾਂ ਧੰਨਵਾਦ ਹੀ ਹੈ, ਕਿਉਂਕਿ ਉਹਨਾਂ ਵੱਲੋਂ ਇੰਨਾ ਸੋਹਣਾ ਉਪਰਾਲਾ, ਆਪਾਂ ਨੂੰ ਪਿਓਰ ਚੀਜ਼ਾਂ ਮਿਲ ਰਹੀਆਂ ਨੇ, ਹੈ ਨਾ।
ਹਾਂਜੀ ਹਾਂਜੀ ਬਿਲਕੁਲ ਭਾਜੀ।
ਇੰਨਾ ਆਪਣਾ ਗੁਰਦੁਆਰਾ ਸਾਹਿਬ ਦਾ ਲੰਗਰ ਦਾ ਖਰਚਾ ਹੈ ਸਾਰਾ, ਤੁਸੀਂ ਦੇਖੋ ਚੌਵੀ ਘੰਟੇ ਆਪਣੇ ਤਾਂ ਲੰਗਰ ਦੇ ਵਿੱਚ ਵੀ ਦੇਸੀ ਘਿਓ ਵਰਤਾਇਆ ਜਾਂਦਾ ਵੱਖਰੇ ਤੋਂ। ਇੱਕ ਸਬਜ਼ੀ ਹੁੰਦੀ ਦੇਖੋ, ਇੱਦਾਂ ਦਾ ਕਦੀ ਨਹੀਂ ਹੁੰਦਾ ਵੀ ਲੰਗਰ ਵਿੱਚ ਕੌਲੀ 'ਚ ਸਬਜ਼ੀ ਪਾਈ ਜਾ ਰਹੀ ਹੈ, ਨਾਲ ਦੇਸੀ ਘਿਓ ਦਾ ਚਮਚਾ ਪਾਇਆ ਜਾ ਰਿਹਾ ਉੱਤੋਂ ਦੀ ਉਹਦੇ ਵਿੱਚ।
ਹਾਂਜੀ ਬਿਲਕੁਲ ਬਿਲਕੁਲ ਭਾਜੀ ਹਾਂਜੀ। ਦੇਸੀ ਘਿਓ ਹਾਂਜੀ।
ਨਾਲ ਤੁਸੀਂ ਸਬਜ਼ੀ ਪਾਓਗੇ, ਨਾਲ ਤੁਹਾਨੂੰ ਲੰਗਰ ਵਿੱਚ ਦੇਸੀ ਘਿਓ ਦਾ ਚਮਚਾ ਜਿਹੜਾ ਉਹ ਪਾਉਣ ਨੂੰ ਨਾਲ ਮਿਲੇਗਾ। ਤੇ ਕਿੱਡੀ ਵਧੀਆ ਗੱਲ ਹੈ ਭਾਈ ਸਾਹਿਬ ਦਾ, ਕਿੰਨਾ ਪਰਉਪਕਾਰ ਦੀ ਜਿਹੜੀ ਇਹ ਭਾਵਨਾ ਹੈ, ਹਨਾ, ਸਭ ਦੇ ਭਲੇ ਦੀ ਗੱਲ।
ਹਾਂਜੀ ਬਿਲਕੁਲ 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 ਭਾਜੀ।
ਇਹ 'ਚ ਦੇਖੋ ਗੱਡੀਆਂ ਖੜੀਆਂ ਹੁੰਦੀਆਂ ਨੇ, ਹਨਾ, ਇੰਨੀ ਸੰਗਤ, ਤਕਰੀਬਨ ਅੱਠ ਤੋਂ ਦਸ ਹਜ਼ਾਰ ਬੰਦਾ ਰੈਗੂਲਰ ਇੱਕ ਦਿਨ ਦੇ ਵਿੱਚ ਗੁਰਦੁਆਰਾ ਸਾਹਿਬ ਨਮਸਕਾਰ ਕਰਕੇ ਜਾਂਦਾ।
ਚੌਵੀ ਘੰਟੇ ਲੰਗਰ ਚੱਲਦਾ ਹਾਂਜੀ। ਹਾਂਜੀ ਰੋਜ਼ਾਨਾ ਰੋਜ਼ਾਨਾ। ਹਾਂਜੀ ਰੋਜ਼ਾਨਾ ਵੀਰੇ ਰੋਜ਼ਾਨਾ।
ਤੇ ਇੰਨੇ ਲੋਕਾਂ ਲਈ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕਰਨਾ। ਸੋ ਇਹ Shop ਦੀ ਜੋ ਵੀ ਇਨਕਮ ਹੋਣੀ ਹੈ, ਉਹ ਤੁਹਾਡੀ ਇਹ ਇਨਕਮ ਵੀ ਜੋ ਤੁਸੀਂ ਇੱਥੇ ਕੋਈ ਖਰੀਦਦੇ ਵੀ ਹੋ ਨਾ, ਜੋ ਇੱਥੇ ਕੋਈ ਤੁਹਾਡਾ ਮੰਨ ਲਓ ਤੁਸੀਂ ਕੋਈ ਮਠਿਆਈ ਲੈ ਗਏ, ਉਹਦੇ ਵਿੱਚੋਂ ਕੋਈ ਚਾਰ ਪੈਸੇ ਬਚਦੇ ਵੀ ਨੇ, ਤਾਂ ਉਹ ਵੀ ਸੰਸਥਾ ਨੂੰ ਹੀ ਜਾਂਦੇ ਨੇ। ਉਹਦੇ ਵਿੱਚੋਂ ਵੀ ਲੋਕਾਂ ਨੂੰ ਫ੍ਰੀ ਡੋਨੇਸ਼ਨ ਦੇ ਤੌਰ 'ਤੇ ਲੰਗਰ ਹੀ ਛਕਾਇਆ ਜਾਂਦਾ ਹੈ, ਪ੍ਰਸ਼ਾਦਾ ਹੀ ਛਕਾਇਆ ਜਾਂਦਾ ਹੈ, ਸੰਗਤਾਂ ਦੀ ਦੇਸੀ ਘਿਓ ਨਾਲ ਸੇਵਾ ਹੀ ਕੀਤੀ ਜਾਂਦੀ ਹੈ। ਸੋ ਇਹ ਇੱਕ ਤਰ੍ਹਾਂ ਦੀ ਕਿਤੇ ਨਾ ਕਿਤੇ ਇਹ ਸੇਵਾ ਹੀ ਆ ਸਾਰੀ ਜਿੰਨੀ ਵੀ ਆ। ਸੋ ਆਪਾਂ ਬੜਾ ਸ਼ੁਕਰਾਨਾ ਨਿਕਲਦਾ ਜਦੋਂ ਭਾਈ ਸਾਹਿਬ ਦੇ ਇੱਦਾਂ ਦੇ ਇਹ ਯਤਨ, ਉਹਨਾਂ ਦੀਆਂ ਇੱਦਾਂ ਦੀਆਂ ਕੋਸ਼ਿਸ਼ਾਂ ਜਦੋਂ ਦੇਖੀ ਦੀਆਂ ਨੇ, ਤੇ ਦਿਲੋਂ ਸੱਚੀ ਜਿਹੜਾ ਬਹੁਤ ਜ਼ਿਆਦਾ ਸ਼ੁਕਰਾਨਾ ਨਿਕਲਦਾ। ਤੇ ਤੁਹਾਨੂੰ ਮੈਂ ਇਹੀ ਰਿਕੁਐਸਟ ਕਰੂੰਗਾ, ਆਉਂਦੇ ਜਾਂਦੇ ਤੁਸੀਂ ਜਦੋਂ ਵੀ ਜਿਹੜੀ ਆਪਣੀ ਪਿਆਰ ਵਾਲੀ ਸੰਗਤ ਆ ਉਹ ਤੇ ਲੈ ਕੇ ਜਾਂਦੇ ਨੇ, ਆਉਂਦੇ ਜਾਂਦੇ ਤੁਸੀਂ ਸਾਡੀਆਂ ਜ਼ਰੂਰ ਇਹ ਕੁਝ ਕੁ ਜਿਹੜੀਆਂ ਇਹ ਆਈਟਮਾਂ ਨੇ, ਇਹਨਾਂ ਨੂੰ ਜ਼ਰੂਰ ਤੁਸੀਂ ਟੇਸਟ ਕਰਕੇ ਦੇਖੋ, ਵਰਤ ਕੇ ਦੇਖੋ, ਖਾ ਕੇ ਦੇਖੋ, ਤੁਹਾਨੂੰ ਆਪ ਹੀ ਬੜੀਆਂ ਚੀਜ਼ਾਂ ਦਾ ਪਤਾ ਲੱਗ ਜਾਣਾ ਜੀ। ਤੇ ਨਾਲ ਹੀ ਮੈਂ ਤੁਹਾਨੂੰ ਇਹ ਕਹਿਣਾ ਕਿ ਸਾਡੀ ਇਹ ਜਿਹੜੀ ਵੀਡੀਓ ਹੈ, ਤੁਸੀਂ ਅੱਗੇ ਸਾਰਿਆਂ ਨੂੰ ਸ਼ੇਅਰ ਕਰ ਦਿਓ ਆਪਣੇ ਭੈਣ ਭਰਾਵਾਂ ਨੂੰ, ਤਾਂ ਕਿ ਹੋਰਾਂ ਨੂੰ ਵੀ ਪਤਾ ਲੱਗ ਸਕੇ ਕਿ ਇਹ ਸਟੋਰ ਕਿੱਥੇ ਖੁੱਲ੍ਹਿਆ, ਕਿਉਂਕਿ ਇੱਦਾਂ ਜਦੋਂ ਆਪਾਂ ਅੱਗੇ ਤੋਂ ਅੱਗੇ ਸ਼ੇਅਰ ਕਰਦੇ ਹਾਂ, ਫਿਰ ਇਹਦਾ ਪ੍ਰਚਾਰ ਵੀ ਕਾਫੀ ਜਗ੍ਹਾ ਹੋ ਜਾਂਦਾ, ਫਿਰ ਤੁਹਾਡੇ ਭੈਣ ਭਰਾ ਹੋਰ ਵੀ ਦੇਖ ਲੈਂਦੇ ਨੇ ਆਉਂਦੇ ਜਾਂਦੇ, ਕਿਉਂਕਿ ਸਾਰਿਆਂ ਦੇ ਰੂਟ ਵਿੱਚ ਆਉਂਦਾ। ਬਠਿੰਡੇ ਤੋਂ ਕਿਸੇ ਨੇ ਚੰਡੀਗੜ੍ਹ ਜਾਣਾ, ਉਹਦੇ ਰਸਤੇ 'ਚ ਆਉਣਾ, ਅਤੇ ਪਟਿਆਲੇ ਵਾਲਿਆਂ ਨੂੰ ਉੱਦਾਂ ਹੀ ਨੇੜੇ ਹੈ। ਅਤੇ ਜਿੱਦਾਂ ਜਿੰਨਾ ਅੱਗੇ ਤੋਂ ਅੱਗੇ ਆਪਾਂ ਸ਼ੇਅਰ ਕਰਦੇ ਹਾਂ, ਲਿੰਕ ਭੇਜ ਦਿੰਦੇ ਹਾਂ, ਉਹਦੇ ਨਾਲ ਫਿਰ ਕੀ ਹੁੰਦਾ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗਦਾ ਵੀ ਹਾਂ, ਇਹ Shop ਇੱਦਾਂ ਖੁੱਲ੍ਹੀ ਆ ਅਤੇ ਆਪਾਂ ਜਾ ਕੇ ਇਹਦਾ ਲਾਹਾ ਲੈ ਸਕੀਏ। ਸੋ ਇੰਨੀਆਂ ਕੁ ਗੱਲਾਂ ਤੁਹਾਨੂੰ ਕਹਿਣੀਆਂ ਸੀ। ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਇੱਦਾਂ ਦੀਆਂ ਵੀਡੀਓ ਹੋਰ ਅਪਡੇਟ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਕਰਦੇ ਰਹਾਂਗੇ। ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਦੇਖਣ ਲਈ।